ਤੇ ਕਿੰਨਾ ਕੁ ਸਮਾਨ ਫੜਿਆ ਗਿਆ, ਕਿਸ ਤੋਂ ਫੜਿਆ ਗਿਆ ਜੀ, ਕੌਣ ਬੰਦਾ ਜੀ ਉਹ?
ਜੀ, ਮਾਨਯੋਗ ਐਸਐਸਪੀ ਪਟਿਆਲਾ ਜੀ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ। ਉਸ ਦੇ ਬਿਹਾਫ 'ਤੇ ਅਸੀਂ ਡੇਲੀ ਸਰਚ ਕਰ ਰਹੇ ਹਾਂ। ਜਿਵੇਂ ਕਿ ਕੱਲ੍ਹ ਅਸੀਂ ਰੋਟੀ ਪੁਲ ਸਰਚ ਕੀਤੀ ਹੈ ਅਤੇ ਅੱਜ ਕਕਰਾਲੇ ਅਤੇ ਫੈਜ਼ਗੜ੍ਹ ਸਰਚ ਕੀਤੀ ਹੈ। ਫੈਜ਼ਗੜ੍ਹ ਜਦੋਂ ਅਸੀਂ ਸਰਚ ਕੀਤੀ ਤਾਂ ਸਤਨਾਮ ਸਿੰਘ ਦੇ ਘਰੇ ਜਿਹੜੀ ਉਹਨੇ ਭੱਠੀ ਲਾਈ ਹੋਈ ਸੀਗੀ, ਉੱਥੋਂ ਸਾਨੂੰ 20 ਲੀਟਰ ਦਾਰੂ ਅਤੇ 100 ਲੀਟਰ ਲਾਹਣ ਬਰਾਮਦ ਹੋਈ ਆ।
ਇਹ ਘਰ ਦੇ ਅੰਦਰ ਹੀ ਕਰਦਾ ਸੀ?
ਹਾਂ, ਇਹ ਘਰ ਦੇ ਅੰਦਰ ਹੀ ਕਰਦਾ ਸੀ।
ਕਿੰਨੇ ਕੁ ਟਾਈਮ ਤੋਂ ਕਰਦੇ ਲੱਗੇ ਜੀ ਕੁਝ ਪਤਾ?
ਜੀ, ਇਹ ਪਹਿਲਾਂ ਤਾਂ ਇਸ ਦੇ ਅਕੋਰਡਿੰਗ ਜਿਹੜੀ ਇਸ ਦੀ ਸਟੇਟਮੈਂਟ ਹੈ ਤੇ ਕਹਿੰਦਾ ਮੈਂ ਮਤਲਬ ਮਸ਼ੀਨਾਂ ਮਸ਼ੀਨਾਂ 'ਤੇ ਜਾਂਦਾ, ਬਟ ਜੋ ਅਸੀਂ ਜਿਵੇਂ ਦੇਖਿਆ ਕਿ ਉੱਥੇ ਭੱਠੀ ਬਾਲ ਰਿਹਾ ਸੀ ਜਾਂ ਆਪਣੀ ਬੋਟਲਾਂ ਰੱਖੀਆਂ ਹੋਈਆਂ ਸੀਗੀਆਂ, ਅਤੇ ਸਾਨੂੰ ਇਹੀ ਲੱਗਦਾ ਕਿ ਕਾਫੀ ਟਾਈਮ ਪਹਿਲਾਂ ਤੋਂ ਵੀ ਕਰ ਰਹੇ, ਪਰ ਸਮੇਂ ਸਮੇਂ ਜਿਵੇਂ ਅਸੀਂ ਰੇਡ ਕਰਦੇ ਹਾਂ ਉਦੋਂ ਤੋਂ ਸਾਨੂੰ ਕੋਈ ਬਰਾਮਦਗੀ ਨਹੀਂ ਹੋਈ। ਜਿਵੇਂ ਅੱਜ ਅਸੀਂ ਅਚਾਨਕ ਹੀ ਰੇਡ ਕੀਤੀ ਹੈ ਅਤੇ ਸਾਨੂੰ ਸਾਰਾ ਸਮਾਨ ਬਰਾਮਦ ਹੋ ਗਿਆ।
ਇਹ ਵੇਚਣ ਵਾਸਤੇ ਕਰਦਾ ਸੀ ਜਾਂ ਕੀ ਪਰਪਸ ਸੀਗਾ ਤੁਹਾਨੂੰ?
ਇਹਦੇ ਡੈਫੀਨੇਟਲੀ ਇਹ ਵੇਚਣ ਵਾਸਤੇ ਹੀ ਅਗਲੀ ਇੰਨੀਆਂ ਬੋਟਲਾਂ ਮਿਲੀਆਂ ਨੇ, ਮਤਲਬ 40-50 ਦੇ ਕਰੀਬ ਜਿਹੜੀ ਪੈਪਸੀ ਦੀਆਂ ਬੋਟਲਾਂ ਨੇ, ਅਤੇ ਅਗਲਾ ਵੇਚਣ ਵਾਸਤੇ ਹੀ ਕਰ ਰਿਹਾ ਸੀਗਾ।
ਤੇ ਜ਼ਿਆਦਾਤਰ ਖੇਤਾਂ 'ਚ ਕਰਦੇ ਨੇ, ਹੁਣ ਜਿਹੜਾ ਹੈਗਾ ਵੀ ਘਰਾਂ ਵਿੱਚ ਕਰਨ ਲੱਗ ਗਏ ਵੀ ਕਿਸੇ ਨੂੰ ਪਤਾ ਨਾ ਲੱਗੇ, ਖੇਤਾਂ 'ਚ ਤਾਂ ਹਰੇਕ ਨੂੰ ਕਿਸੇ ਨੂੰ ਪਤਾ ਲੱਗ ਜਾਂਦਾ।
ਜੀ ਹਾਂਜੀ, ਉਹ ਤਾਂ ਜਿਹੜਾ ਸ਼ਰਾਰਤੀ ਮਾਈਂਡ ਹੈ ਉਹ ਤਾਂ ਡਿਫਰੈਂਟ ਡਿਫਰੈਂਟ ਚੀਜ਼ਾਂ ਸੋਚੂਗਾ ਕਿ ਮੈਂ ਕਿੱਥੇ ਕਰਾਂ ਕਿ ਪੁਲਿਸ ਨੂੰ ਪਤਾ ਨਾ ਲੱਗੇ, ਬਟ ਪੁਲਿਸ ਸਮੇਂ ਸਮੇਂ 'ਤੇ ਰੇਡ ਕਰਕੇ ਇਹਨਾਂ ਨੂੰ ਫੜ ਰਹੀ ਆ।
ਇਹਦਾ ਬੈਕਗ੍ਰਾਉਂਡ ਕੀ ਹੈ ਜੀ?
ਮੇਨਲੀ ਇਹ ਡਰਾਈਵਰ ਹੈ, ਮਸ਼ੀਨਾਂ 'ਤੇ ਜਾਂਦਾ।
ਹੁਣ ਕੀ ਫਰਦਰ ਕੀ ਇਨਵੈਸਟੀਗੇਸ਼ਨ?
ਅਸੀਂ ਇਹਨੂੰ ਅਰੈਸਟ ਕਰ ਲਿਆ ਅਤੇ ਅੱਗੇ ਪੁੱਛਗਿੱਛ ਕਰ ਰਹੇ ਹਾਂ ਕਿ ਹਾਂ ਜਿਸ ਨੂੰ ਵੇਚਦਾ ਹੈ ਜਾਂ ਪਹਿਲਾਂ ਵੀ ਇਸ 'ਤੇ ਮੁਕੱਦਮੇ ਦਰਜ ਹੈ। ਵੈਸੇ ਤਾਂ ਹਾਲੇ ਜਿੰਨਾ ਅਸੀਂ ਵੈਰੀਫਾਈ ਕੀਤਾ, ਇਸ 'ਤੇ ਮੁਕੱਦਮਾ ਪਹਿਲਾਂ ਕੋਈ ਨਹੀਂ ਦਰਜ ਹੈ, ਪਹਿਲਾ ਮੁਕੱਦਮਾ ਇਸ 'ਤੇ।
ਕਿਹੜੀ ਧਾਰਾ ਦੇ ਤਹਿਤ ਹੁਣ?
ਅਸੀਂ ਅੰਡਰ ਸੈਕਸ਼ਨ 61 114 ਦੇ ਅੰਡਰ, ਐਕਸਾਈਜ਼ ਐਕਟ ਦੇ ਅੰਡਰ ਅਸੀਂ ਪਰਚਾ ਦਰਜ।